ਗੰਢੂਆਂ ਵਾਲੇ ਮਹਾਂਪੁਰਸ਼ਾਂ ਦਾ ਦੁਬਾਰਾ ਜਨਮ ਹੋ ਚੁੱਕਿਆ ਹੈ, ਫੁੱਲ ਸਟਾਪ, ਜਾਂ ਫਿਰ ਹੰਸਾਲੀ ਵਾਲੇ ਮਹਾਂਪੁਰਖਾਂ ਦਾ ਦੁਬਾਰਾ ਅਵਤਾਰ ਹੋਇਆ। ਬਹੁਤ ਸਾਰਾ ਜਿਹੜਾ ਸੋਸ਼ਲ ਮੀਡੀਆ 'ਤੇ ਇੱਦਾਂ ਦਾ ਪ੍ਰਚਾਰ ਕੀਤਾ ਜਾ ਰਿਹਾ। ਅਸਲ ਸੱਚਾਈ ਕੀ ਹੈ? ਕੁਐਸਚਨ ਮਾਰਕ ਨੇ ਇਹ। ਆਪਾਂ ਬੇਨਤੀਆਂ ਇਸ ਵਿਸ਼ੇ 'ਤੇ ਸਾਂਝੀਆਂ ਕਰਾਂਗੇ, ਸੱਚਾਈ ਤੁਹਾਡੇ ਤੱਕ ਜ਼ਰੂਰ ਪਹੁੰਚਾਵਾਂਗੇ ਸਤਿਗੁਰੂ ਦੀ ਕਿਰਪਾ ਸਦਕਾ। ਪਿਆਰਿਓ, ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਪਣੀਆਂ ਹਾਜ਼ਰੀਆਂ ਲਗਵਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਸੋਸ਼ਲ ਮੀਡੀਆ 'ਤੇ ਆਏ ਦਿਨ ਆਪਾਂ ਦੇਖਦੇ ਹਾਂ ਵੀ ਕੋਈ ਨਾ ਕੋਈ ਜਿਹੜੀਆਂ ਖਬਰਾਂ ਨੇ ਉਹ ਚੱਲਦੀਆਂ ਨੇ। ਕਈ ਵਾਰ ਅਜਿਹੀਆਂ ਚੀਜ਼ਾਂ ਦਾ ਜਿਹੜਾ ਹੈ ਉਹ ਪ੍ਰਚਾਰ ਹੋ ਜਾਂਦਾ ਹੈ ਜਿਨ੍ਹਾਂ ਦਾ ਸੰਸਾਰ ਦੇ ਨਾਲ ਮਤਲਬ ਤੇ ਹੁੰਦਾ ਹੈ, ਪਰ ਕਿਤੇ ਨਾ ਕਿਤੇ ਉਹ ਗਲਤ ਪ੍ਰਚਾਰ ਹੁੰਦਾ, ਜਿਵੇਂ ਕਿ ਹੁਣ ਹੋ ਰਿਹਾ, ਜਿਵੇਂ ਕਿ ਹੁਣ ਹੋ ਰਿਹਾ। ਅਤੇ ਮੈਂ ਵੇਖ ਰਿਹਾ ਸੀ ਕੁਝ ਲੋਕ ਸੋਸ਼ਲ ਮੀਡੀਆ 'ਤੇ, ਪਤਾ ਨਹੀਂ ਉਹਨਾਂ ਦੀ ਕੋਈ ਮਜਬੂਰੀ ਰਹੀ ਹੋਵੇਗੀ, ਪਤਾ ਨਹੀਂ ਉਹਨਾਂ ਨੂੰ ਕੋਈ ਵੈਸੇ ਹੀ ਚਾਅ ਆ, ਪਤਾ ਨਹੀਂ ਕੀ ਸੰਗਤ ਨੂੰ ਗੁੰਮਰਾਹ ਕਰਕੇ ਉਹਨਾਂ ਲੋਕਾਂ ਨੂੰ ਮਿਲਦਾ ਹੈ, ਆਪਾਂ ਇਹਦੇ ਬਾਰੇ ਕੁਝ ਨਹੀਂ ਕਹਿ ਸਕਦੇ। ਮੈਂ ਬੇਨਤੀਆਂ ਕਰਾਂ, ਉਹ ਕਹਿੰਦੇ ਜੀ ਬਾਬਾ ਰਾਮ ਸਿੰਘ ਜੀ ਗੰਢੂਆਂ ਵਾਲਿਆਂ ਦਾ ਦੁਬਾਰਾ ਜਨਮ ਹੋ ਗਿਆ, ਉਹਨਾਂ ਦਾ ਅਵਤਾਰ ਹੋ ਗਿਆ। ਇੱਕ ਕਹਿੰਦਾ ਜੀ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲਿਆਂ ਦਾ ਜਿਹੜਾ ਦੁਬਾਰਾ ਜਨਮ ਹੋ ਗਿਆ। ਮੈਂ ਹੈਰਾਨ ਹੋਇਆ ਵੀ ਕਿਵੇਂ, ਕਿੱਥੇ ਹੋ ਗਿਆ? ਅਤੇ ਕਹਿੰਦਾ ਇਹ ਨਹੀਂ ਪਤਾ, ਪਰ ਉਹਨਾਂ ਦਾ ਦੁਬਾਰਾ ਅਵਤਾਰ ਹੋ ਗਿਆ, ਦੁਬਾਰਾ ਜਨਮ ਹੋ ਗਿਆ। ਮੈਂ ਕਹਿੰਦਾ ਵੀ ਮਹਾਂਪੁਰਖਾਂ ਦਾ ਦੁਬਾਰਾ ਜਨਮ ਹੋਇਆ ਹੋਵੇ, ਸਾਰੇ ਹੀ ਸਤਿਕਾਰਯੋਗ ਨੇ ਜਿਹੜੇ ਗੁਰਬਾਣੀ ਪੜ੍ਹਦੇ ਨੇ, ਜਿਨ੍ਹਾਂ ਨੇ ਗੁਰਬਾਣੀ ਦੇ ਨਾਲ ਜੋੜਿਆ, ਜਿਨ੍ਹਾਂ ਨੇ ਸਤਿਗੁਰੂ ਦੀ ਪਾਵਨ ਬਾਣੀ ਦੇ ਨਾਲ ਹਰ ਇੱਕ ਨੂੰ ਜੋੜਿਆ। ਆਪਾਂ ਪੜ੍ਹਦੇ ਹਾਂ ਨਾ, ਕੋਈ ਕਰ ਗੱਲ ਸੁਣਾਵੈ ਹਰ ਨਾਮ ਕੀ ਸੋ ਲੱਗੈ ਗੁਰ ਸਿੱਖਾ ਮਨ ਮਿੱਠਾ, ਸਾਰੇ ਸਤਿਕਾਰਯੋਗ ਨੇ। ਮੇਰਾ ਸੁਭਾਅ ਆ, ਮੈਂ ਸਾਰਿਆਂ ਦਾ ਸਤਿਕਾਰ ਕਰਦਾ ਹੁੰਦਾ, ਚਾਹੇ ਕੋਈ ਕਵੇ ਫਲਾਣੀ ਸੰਪਰਦਾ ਦਾ ਜੀ, ਇਹ ਢੱਡਰੀਆਂ ਵਾਲੇ ਆ ਜੀ, ਇਹ ਸ- ਇਹ ਟਕਸਾਲ ਵਾਲੇ ਆ, ਇਹ ਮਿਸ਼ਨਰੀ ਆ, ਮੈਂ ਸਾਰਿਆਂ ਦਾ ਸਤਿਕਾਰ ਕਰਦਾ ਹੁੰਦਾ, ਤੁਸੀਂ ਵੀ ਕਰਿਆ ਕਰੋ। ਜਿਹੜਾ ਗੁਰਬਾਣੀ ਪੜ੍ਹਦਾ ਹੈ ਜਾਂ ਫਿਰ ਸੰਗਤ ਨੂੰ ਜੋੜਦਾ ਗੁਰੂ ਦੇ ਨਾਲ ਅਤੇ ਪਖੰਡਵਾਦ ਤੋਂ ਉੱਪਰ ਹੈ, ਉਹ ਸਾਰੇ ਹੀ ਸਤਿਕਾਰਯੋਗ ਨੇ, ਬਾਕੀ ਇੱਥੇ ਦੂਜੇ ਦੀ ਤਾਂ ਗੱਲ ਹੀ ਕੋਈ ਨਹੀਂ। ਅਤੇ ਗੁਰਮੁਖ ਪਿਆਰਿਓ, ਜੇ ਮਹਾਂਪੁਰਖਾਂ ਦਾ ਦੁਬਾਰਾ ਜਨਮ ਹੁੰਦਾ ਹੈ, ਫਿਰ ਇਹਦੇ ਵਿੱਚ ਇੰਨਾ ਅਚਰਜ ਹੋਣ ਦੀ ਤਾਂ ਗੱਲ ਹੀ ਕੋਈ ਨਹੀਂ। ਅਤੇ ਦੂਜੀ ਗੱਲ, ਜੇਕਰ ਮਹਾਂਪੁਰਖਾਂ ਦਾ ਅਵਤਾਰ ਹੋਏਗਾ ਤਾਂ ਸਾਧ ਸੰਗਤ ਪੂਰੀ ਦੁਨੀਆ ਦੇ ਵਿੱਚ ਰੌਲਾ ਨਹੀਂ ਪੈ ਜਾਏਗਾ? ਪੂਰੀ ਦੁਨੀਆ ਨੂੰ ਜਿਹੜਾ ਹੈ ਕਿ ਪਤਾ ਨਹੀਂ ਲੱਗੇਗਾ? ਇੱਥੇ ਇੱਕ ਬੰਦੇ ਦੇ ਦੱਸਿਆਂ ਥੋੜ੍ਹਾ ਸਾਰਿਆਂ ਨੂੰ ਪਤਾ ਲੱਗੇਗਾ। ਆਪਾਂ ਕੋਈ ਮੱਖਣ ਸ਼ਾਹ ਲੁਬਾਣੇ ਵਰਗੇ ਥੋੜ੍ਹੀ ਆ ਵੀ ਐਂ ਕਹਾਂਗੇ ਗੁਰੂ ਲਾਧੋ ਰੇ, ਗੁਰੂ ਲਾਧੋ ਰੇ, ਜਾਂ ਫਿਰ ਮਹਾਂਪੁਰਖਾਂ ਦੇ ਜਨਮ ਅਵ ਜਨਮ ਬਾਰੇ, ਉਹਨਾਂ ਦੇ ਅਵਤਾਰ ਬਾਰੇ ਵੀ ਆਪਾਂ ਹੀ ਦੱਸਾਂਗੇ ਤਾਂ ਪਤਾ ਲੱਗੇਗਾ। ਉਹ ਤਾਂ ਸਾਰੇ ਸੰਸਾਰ ਦੇ ਵਿੱਚ ਹੀ ਰੌਲਾ ਪੈ ਜਾਣਾ। ਇਹ ਗੁੰਮਰਾਹ ਕੁੰਨ ਗੱਲਾਂ ਨੇ, ਇਹਨਾਂ ਚੀਜ਼ਾਂ ਦੇ ਵਿੱਚੋਂ ਬਚ ਕੇ ਰਹਿਣਾ ਚਾਹੀਦਾ ਸਾਨੂੰ। ਸਾਧ ਸੰਗਤ, ਇਹਨਾਂ ਚੀਜ਼ਾਂ ਤੋਂ ਬਚੋ ਜਿੰਨਾ ਬਚ ਹੁੰਦਾ। ਕੁਝ ਲੋਕ ਜਾਣ ਬੁੱਝ ਕੇ ਹੀ ਇੱਦਾਂ ਦੀਆਂ ਗੱਲਾਂ ਉਠਾਉਂਦੇ ਨੇ। ਬਹੁਤ ਸਾਲ ਹੋ ਗਏ, ਮੈਨੂੰ ਯਾਦ ਹੈ ਅੱਜ ਵੀ ਸੋਲਾਂ ਸਤਾਰਾਂ ਸਾਲ ਹੋ ਚੱਲੇ ਉਸ ਗੱਲ ਨੂੰ।
ਅਤੇ ਬਾਬਾ ਬਲਜੀਤ ਸਿੰਘ ਜੀ ਗੱਲ ਸੁਣਾਉਂਦੇ ਹੁੰਦੇ ਸੀ, ਕਹਿੰਦੇ ਇੱਧਰ ਜੇ ਮੈਂ ਭੁੱਲਦਾ ਨਹੀਂ ਤਾਂ ਮਾਨਸਾ ਏਰੀਏ ਦੇ ਸ਼ਾਇਦ ਇਹ ਗੱਲ ਹੈ, ਜਿੱਥੇ ਕਿ ਇੱਕ ਛੋਟੇ ਜਿਹੇ ਬੱਚੇ ਨੂੰ ਦਸ ਗਿਆਰਾਂ ਸਾਲ ਦੇ ਨੂੰ ਉਹਨੂੰ ਗੁਰੂ ਬਣਾ ਕੇ ਪੇਸ਼ ਕਰ ਦਿੱਤਾ ਗਿਆ ਜੀ। ਗੁਰੂ ਗੋਬਿੰਦ ਸਿੰਘ ਜੀ ਦਾ ਬਾਲ ਰੂਪ ਹੋ ਗਿਆ ਜੀ, ਗੁਰੂ ਗੋਬਿੰਦ ਸਿੰਘ ਜੀ ਦੁਬਾਰਾ ਅਵਤਾਰ ਲੈ ਕੇ ਆ ਗਏ ਅਤੇ ਉਸ ਬੱਚੇ ਦੇ ਫਲੈਕਸ ਲਾ ਦਿੱਤੇ ਗਏ। ਵਧੀਆ ਉਹਨਾਂ ਨੇ ਮਤਲਬ ਪ੍ਰਚਾਰ ਕੀਤਾ। ਜਦੋਂ ਕਹਿੰਦੇ ਉੱਥੇ ਗਏ, ਉਹ ਪਰਿਵਾਰ ਦੇ ਨਾਲ ਗੱਲਬਾਤ ਹੋਈ, ਉਹਨਾਂ ਨੂੰ ਪੁੱਛਿਆ ਵੀ ਕਿਵੇਂ ਤੁਸੀਂ ਕਿਵੇਂ ਇੱਕ ਬੱਚੇ ਨੂੰ ਅਵਤਾਰ ਕਹਿ ਸਕਦੇ ਹੋ ਅਤੇ ਕੀ ਨਿਸ਼ਾਨੀਆਂ ਨੇ, ਕੀ ਉਹ ਆ, ਸਾਨੂੰ ਮਿਲਾਓ, ਚਲੋ ਅਸੀਂ ਪੁੱਛਣਾ ਚਾਹੁੰਦੇ ਹਾਂ ਜੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਜਨਮ ਪਹਿਲਾਂ ਕਿੱਥੇ, ਹੁਣ ਅਵਤਾਰ ਕਿਉਂ ਇੱਥੇ? ਅਤੇ ਚਲੋ ਪਰਿਵਾਰ ਉਹ ਪਤਾ ਕੀ ਕਹਿੰਦੇ, ਕਹਿੰਦੇ ਜੀ ਉਹਨਾਂ ਸਾਡਾ ਰੋਟੀ ਪਾਣੀ ਵਧੀਆ ਚੱਲ ਪਿਆ ਜੀ, ਅਸੀਂ ਸੋਚਿਆ ਵੀ ਚਲੋ ਐਂ ਸਹੀ ਐਂ ਚਲਾ ਲੈਂਦੇ ਹਾਂ। ਲਿਖਤੀ 'ਚ ਮਾਫੀ ਮੰਗੀ ਜੀ ਉਸ ਪਰਿਵਾਰ ਨੇ ਬਾਅਦ ਵਿੱਚ, ਕਿਉਂਕਿ ਲੋਕ ਇੱਦਾਂ ਦੇ ਬਹੁਤ ਨੇ। ਕਈ ਕਹਿੰਦੇ ਮੇਰੇ 'ਚ ਗੁਰੂ ਨਾਨਕ ਸਾਹਿਬ ਆਉਂਦੇ ਨੇ, ਜਿਹੜੇ ਕਈ ਵਾਰੀ ਆਹ ਆਉਂਦੇ ਆ ਨਾ ਬਾਬੇ ਜੀ ਜਿਹੜੇ ਪੁੱਛਾਂ ਜਿਹਾ ਕੱਢਦੇ ਹੁੰਦੇ ਆ, ਕਹਿੰਦੇ ਮੇਰੇ 'ਚ ਜੀ ਬਾਬਾ ਦੀਪ ਸਿੰਘ ਆਉਂਦੇ ਆ। ਅਸੀਂ ਇਕੱਠੇ ਹੋ ਕੇ ਗਏ ਅਤੇ ਉਹ ਮਾਈ ਨੂੰ ਅਸੀਂ ਪੁੱਛਿਆ ਵੀ ਕਿੱਥੇ ਬਾਬਾ ਦੀਪ ਸਿੰਘ ਜੀ ਕਿੱਥੋਂ ਆਉਂਦੇ ਆ ਅਤੇ ਕਿਵੇਂ ਬਾਬਾ ਦੀਪ ਸਿੰਘ ਜੀ, ਕੀ ਹੋਰ ਕਿਤੇ ਉਹਨਾਂ ਨੂੰ ਰਾਹ ਨਹੀਂ ਲੱਭਿਆ? ਜੇ ਬਾਬਾ ਦੀਪ ਸਿੰਘ ਜੀ ਨੇ ਸਰੀਰ 'ਚ ਹੀ ਆਉਣਾ, ਦੇਖੋ ਇੱਕ ਗੰਦ ਦਾ ਟੁਕੜਾ, ਮੈਂ ਬੇਨਤੀ ਕਰਾਂ, ਸਰੀਰ ਕੀ ਹੈ? ਸਰੀਰ ਕਦੇ ਸਾਫ਼ ਸੁਥਰਾ ਨਹੀਂ ਹੋ ਸਕਦਾ। ਜੇ ਸਰੀਰਾਂ ਦੇ ਵਿੱਚ ਹੀ ਘੁੰਮਣਾ ਅਤੇ ਉਹਨਾਂ ਮਹਾਂਪੁਰਖਾਂ ਦੀ ਕੀਤੀ ਹੋਈ ਬੰਦਗੀ ਸਾਧ ਸੰਗਤ ਕੀ ਮਾਇਨੇ ਰੱਖਦੀ ਹੈ? ਉਹਨਾਂ ਮਹਾਂਪੁਰਖਾਂ ਦੀ ਕੀਤੀ ਹੋਈ ਬੰਦਗੀ, ਉਹਨਾਂ ਮਹਾਂਪੁਰਖਾਂ ਦਾ ਜਪਿਆ ਹੋਇਆ ਜਾਪ ਅਤੇ ਇੰਨੀ ਕੀਤੀ ਹੋਈ ਭਗਤੀ ਸਾਧ ਸੰਗਤ ਫਿਰ ਵੀ ਉਹ ਸਰੀਰਾਂ 'ਚ ਆਉਂਦੇ ਨੇ, ਕਮਾਲ ਦੀ ਗੱਲ ਹੈ। ਅਤੇ ਬੇਨਤੀ ਕਰਾਂ ਵੀ ਉਹ ਲੋਕ ਉਹ ਕਹਿੰਦੇ ਵੀ ਸਾਡਾ ਤਾਂ ਜਿਹੜਾ ਰੋਟੀ ਪਾਣੀ ਚਲਾਇਆ ਹੋਇਆ ਜੀ, ਅਸੀਂ ਸਾਡੇ 'ਚ ਆਉਂਦਾ ਉਦੋਂ ਨਹੀਂ। ਅਸੀਂ ਉਹਨਾਂ ਨੂੰ ਵਾਰਨਿੰਗ ਦਿੱਤੀ ਵੀ ਭਾਈ ਅੱਜ ਤੋਂ ਬਾਅਦ ਇਹ ਪ੍ਰਚਾਰ ਨਹੀਂ ਕਰਨਾ, ਮੇਰੇ 'ਚ ਬਾਬਾ ਦੀਪ ਸਿੰਘ ਜੀ ਆਉਂਦੇ ਨੇ, ਕੱਲ੍ਹ ਨੂੰ ਤੁਸੀਂ ਕਹੋਗੇ ਮੇਰੇ 'ਚ ਗੁਰੂ ਨਾਨਕ ਸਾਹਿਬ ਆਉਂਦੇ ਨੇ, ਮੇਰੇ 'ਚ ਗੁਰੂ ਸਾਹਿਬ ਆਉਂਦੇ ਨੇ, ਛੇਵੇਂ ਆਉਂਦੇ ਨੇ, ਮੇਰੇ 'ਚ ਤਾਂ ਜੀ ਪੰਜਵੇਂ ਗੁਰੂ ਸਾਹਿਬ ਆਉਂਦੇ ਨੇ, ਮੇਰੇ 'ਚ ਤਾਂ ਜੀ ਸੱਤਵੇਂ ਅੱਠਵੇਂ ਆਉਂਦੇ ਆ, ਇੱਦਾਂ ਦਾ ਪ੍ਰਚਾਰ ਸ਼ੁਰੂ ਹੋ ਜਾਊਗਾ। ਅਤੇ ਚਲੋ ਜੀ ਉਹ ਪਰਿਵਾਰ ਨੇ ਮਾਫੀ ਮੰਗੀ। ਕਹਿਣ ਤੋਂ ਭਾਵ ਵੀ ਸਾਡੇ ਲੋਕ ਕੁਝ ਅਜਿਹੇ ਨੇ ਜਿਹੜੇ ਗਲਤ ਪ੍ਰਚਾਰ ਕਰਕੇ ਆਪਣੇ ਨਾਲ ਜੋੜਦੇ ਨੇ। ਸੋ ਇੱਥੇ ਵੀ ਪ੍ਰਚਾਰ ਜਿਹੜਾ ਇਹੋ ਹੀ ਹੋ ਰਿਹਾ। ਮਹਾਂਪੁਰਖਾਂ ਦਾ ਜਨਮ ਹੋਵੇ, ਬਾਬਾ ਰਾਮ ਸਿੰਘ ਗੰਨੂਆਂ ਵਾਲਿਆਂ ਦਾ ਅਤੇ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲਿਆਂ ਦਾ ਅਤੇ ਹੋਰ ਜਿੰਨੇ ਵੀ ਸਾਧੂ ਸੰਤ ਮਹਾਤਮਾ ਮਹਾਂਪੁਰਸ਼ ਜਿਹਨੇ ਬੰਦਗੀ ਕੀਤੀ ਆ, ਪਿਆਰਿਓ ਜੇ ਉਹ ਸਾਰੇ ਮਹਾਂਪੁਰਸ਼ਾਂ ਦਾ ਜਨਮ ਹੋਵੇ ਅਤੇ ਸਾਧ ਸੰਗਤ ਤੇ ਪਤਾ ਨਾ ਲੱਗੇ, ਸੰਸਾਰ ਦੇ ਵਿੱਚ ਧੂਮਾਂ ਨਾ ਪੈਣ। ਅਤੇ ਇਹ ਲੋਕ ਜਾਣ ਬੁੱਝ ਕੇ ਅਜਿਹੀਆਂ ਵੀਡੀਓ ਪਾਉਂਦੇ ਨੇ। ਅਤੇ ਬਾਬਾ ਰਾਮ ਸਿੰਘ ਜੀ ਸ਼ਾਇਦ, ਜੇ ਮੈਂ ਭੁੱਲਦਾ ਨਹੀਂ, ਕਿਉਂਕਿ ਬਾਬਾ ਰਾਮ ਸਿੰਘ ਜੀ ਜਿਹੜਾ ਉਹਨਾਂ ਦੀ ਇੱਕ ਪੁੱਤਰੀ ਮੂੰਹ ਬੋਲੀ ਬੇਟੀ, ਅਤੇ ਉਹਨਾਂ ਨੇ ਕਿਹਾ ਕਿ ਭਾਈ ਇਹ ਜਿਹੜੀ ਬੇਨਤੀ ਹੈ ਸੰਗਤ ਤੱਕ ਜ਼ਰੂਰ ਪਹੁੰਚਾਓ, ਇੱਦਾਂ ਸੰਗਤ ਨੂੰ ਗੁੰਮਰਾਹ ਨਾ ਕੀਤਾ ਜਾਵੇ, ਸੰਗਤ ਨੂੰ ਇੱਦਾਂ ਦੁਚਿੱਤੀ ਵਿੱਚ ਨਾ ਪਾਇਆ ਜਾਵੇ। ਅਤੇ ਕੀ ਉਹ ਮਹਾਂਪੁਰਖਾਂ ਦਾ ਜਿਹੜਾ ਅਵਤਾਰ ਹੋਇਆ ਜਦੋਂ ਹੋਊਗਾ ਸਾਰੀ ਦੁਨੀਆ ਨੂੰ ਪਤਾ ਲੱਗੂਗਾ, ਸਾਰਿਆਂ ਨੂੰ ਪਤਾ ਲੱਗੂਗਾ, ਕੋਈ ਖਾਸ ਸੰਕੇਤ ਹੋਣਗੇ। ਮਹਾਂਪੁਰਖ ਇਸ ਸੰਸਾਰ ਤੋਂ ਜਿਹੜਾ ਹੈ ਉਹ ਚਲੇ ਗਏ, ਆਪਣੀ ਡਿਊਟੀ ਨਿਭਾ ਗਏ, ਜੋ ਪਰਮਾਤਮਾ ਵੱਲੋਂ ਉਹਨਾਂ ਦੀ ਡਿਊਟੀ ਲੱਗੀ ਸੀ, ਸਤਿਗੁਰੂ ਮਹਾਰਾਜ ਜੀ ਦੇ ਚਰਨਾਂ ਤੋਂ ਡਿਊਟੀ ਲੱਗੀ ਸੀ ਭਾਈ, ਜਿੰਨਾ ਸਮਾਂ ਸੀ ਉਹਨਾਂ ਨੂੰ ਮਿਲਿਆ।
ਉਹ ਸਮਾਂ ਪੂਰਾ ਕਰਕੇ ਸੰਗਤ ਨੂੰ ਜੋੜ ਕੇ ਚਲੇ ਗਏ। ਸੋ ਭਾਈ ਹੁਣ ਇੱਥੇ ਜਿਹੜਾ ਹੈ ਉਹ ਪਰਮਾਤਮਾ ਦੇ ਨਾਮ ਨੂੰ ਜਪਾਉਣ ਵਾਲੇ ਕੋਈ ਵਿਰਲੇ ਵਿਰਲੇ ਹੋਰ ਹੈਗੇ, ਕਿਸੇ ਹੋਰਾਂ ਦੀ ਡਿਊਟੀ ਲੱਗੀ ਹੋਈ ਆ। ਅਤੇ ਜਦੋਂ ਉਹਨਾਂ ਦਾ ਆਉਣਾ ਹੋਇਆ ਦੁਬਾਰਾ ਤਾਂ ਉਦੋਂ ਸੰਸਾਰ ਦੇ ਵਿੱਚ ਦੁਬਾਰਾ ਤੋਂ ਜਿਹੜਾ ਹੈ ਧੂਮ ਪੈ ਜਾਏਗੀ, ਸਾਰੇ ਪਾਸੇ ਜੈ ਜੈਕਾਰ ਹੋ ਜਾਏਗੀ। ਇਸ ਕਰਕੇ ਵੀ ਹੁਣ ਸੰਗਤ ਨੂੰ ਗੁੰਮਰਾਹ ਨਾ ਕੀਤਾ ਜਾਵੇ ਉਹਨਾਂ ਦੇ ਨਾਮ 'ਤੇ ਵੀ। ਹਾਂ, ਕਈ ਲੋਕਾਂ ਦਾ ਮਕਸਦ ਹੁੰਦਾ ਵੀ ਆਪਾਂ ਨਾਮ 'ਤੇ ਬਸ ਬਣਾ ਲਓ ਚਾਰ ਪੈਸੇ ਅਤੇ ਆਪਾਂ ਫਲਾਣੇ ਨੂੰ ਕਹਿ ਦਿਆਂਗੇ, ਢਿਗੜੇ ਨੂੰ, ਜਿਵੇਂ ਮੈਂ ਪਹਿਲਾਂ ਬੇਨਤੀਆਂ ਸਾਂਝੀਆਂ ਕੀਤੀਆਂ ਨੇ। ਕਈ ਲੋਕ ਅਜਿਹੇ ਨੇ ਜੀ ਵਿੱਚ ਆਪਦਾ ਫਾਇਦਾ ਖੱਟਣ ਵਾਲੇ ਵੀ ਪ੍ਰਚਾਰ ਸ਼ੁਰੂ ਕਰ ਦਿਓ। ਮਹਾਂਪੁਰਖਾਂ ਦਾ ਨਾਮ ਲੈ ਕਰਕੇ ਚਾਰ ਪੈਸੇ ਇਕੱਠੇ ਕਰਨ ਦੀ ਫਿਰਾਕ ਦੇ ਵਿੱਚ ਕੁਝ ਲੋਕ ਦੌੜ ਦੇ ਵਿੱਚ ਜੁੜੇ ਹੋਏ ਨੇ, ਜਦ ਕਿ ਇਹ ਚੀਜ਼ ਜਿਹੜਾ ਹੈ ਇਸ ਚੀਜ਼ ਬਾਰੇ ਕਦੇ ਕਿਸੇ ਨੂੰ ਕੁਝ ਨਹੀਂ ਪਤਾ। ਸਾਧ ਸੰਗਤ, ਕਦੇ ਕਿਸੇ ਨੂੰ ਜਿਹੜਾ ਹੈ ਇਸ ਚੀਜ਼ ਬਾਰੇ ਨਹੀਂ ਪਤਾ। ਮੈਂ ਬੇਨਤੀ ਕਰਕੇ ਆਪ ਜੀ ਦਾ ਧਿਆਨ ਦਿਵਾਵਾਂ ਗੁਰਮੁਖ ਪਿਆਰਿਓ, ਸਤਿਗੁਰੂ ਮਹਾਰਾਜ ਕਿਰਪਾ ਕਰਨ। ਇੱਥੇ ਜਿਹੜੇ ਇੱਕ ਦੂਜੇ ਨੂੰ ਗੁੰਮਰਾਹ ਕਰਦੇ ਨੇ, ਇੱਕ ਦੂਜੇ ਨੂੰ ਲੁੱਟਦੇ ਨੇ ਨਾ ਸਾਧ ਸੰਗਤ, ਸਤਿਗੁਰੂ ਮਹਾਰਾਜ ਉਹਨਾਂ ਨੂੰ ਸੁਮੱਤ ਦੇਣ। ਮਹਾਂਪੁਰਖਾਂ ਦਾ ਕਿਤੇ ਜਨਮ ਨਹੀਂ ਹੋਇਆ। ਬਾਬਾ ਰਾਮ ਸਿੰਘ ਜੀ ਗੰਢੂਆਂ ਵਾਲੇ, ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ, ਇਹ ਗੁੰਮਰਾਹ ਕਿਤੇ ਵੀ ਨਾ ਹੋਇਓ ਵੀ ਮਹਾਂਪੁਰਖਾਂ ਦਾ ਜਨਮ ਹੋ ਗਿਆ ਜੀ, ਅਸੀਂ ਮਿਲ ਲਈਏ ਜੀ ਜਾ ਕੇ, ਅਸੀਂ ਦਰਸ਼ਨ ਕਰ ਲਈਏ ਜੀ, ਅਸੀਂ ਇੰਝ ਕਰ ਲਈਏ ਜੀ। ਇਹ ਇਹ ਕਦੇ ਭੁਲੇਖੇ 'ਚ ਨਾ ਰਿਹੋ ਸਾਧ ਸੰਗਤ ਵੀ ਮਹਾਂਪੁਰਖਾਂ ਦਾ ਦੁਬਾਰਾ ਜਨਮ ਹੋ ਗਿਆ, ਮਹਾਂਪੁਰਖ ਅਵਤਾਰ ਲੈ ਕੇ ਆ ਗਏ ਜੀ, ਇਹ ਕੁਛ ਨਹੀਂ ਹੋਇਆ। ਐਵੇਂ ਕਿਤੇ ਠੱਗੀ ਦਾ ਸ਼ਿਕਾਰ ਨਾ ਹੋ ਜਿਓ, ਕਿਤੇ ਲੁੱਟੇ ਨਾ ਜਾਇਓ। ਸਿੱਧੇ ਸ਼ਬਦਾਂ ਦੇ ਵਿੱਚ ਸਾਧ ਸੰਗਤ, ਜੇ ਪ੍ਰਕਾਸ਼ ਹੋਊਗਾ ਤੇ ਸਾਰੀ ਦੁਨੀਆ ਨੂੰ ਪਤਾ ਲੱਗਣਾ ਹੈ, ਸਾਰੇ ਜਿਹੜੇ ਲੋਕਾਂ ਨੂੰ ਪਤਾ ਲੱਗਣਾ, ਇਕੱਲੇ ਇੱਕ ਨੂੰ ਪਤਾ ਥੋੜ੍ਹਾ ਲੱਗ ਜਾਣਾ। ਅਤੇ ਮਹਾਂਪੁਰਖਾਂ ਦਾ ਜਦੋਂ ਪ੍ਰਕਾਸ਼ ਹੋਣਾ, ਉਹ ਰੱਬ ਦੇ ਪਿਆਰੇ ਸਨ, ਰੱਬ ਦੇ ਭਗਤ ਸਨ। ਅਤੇ ਪਿਆਰਿਓ ਯਾਦ ਰੱਖਿਓ, ਦੁਬਾਰਾ ਉਹਨਾਂ ਦਾ ਗੁਰੂ ਦੇ ਭਾਣੇ ਵਿੱਚ ਜਦੋਂ ਹੁਕਮ ਹੋਇਆ, ਉਹਨਾਂ ਦਾ ਜਨਮ ਹੋਏਗਾ ਅਤੇ ਉਹਨਾਂ ਦਾ ਜੈ ਜੈਕਾਰ ਆਪਣੇ ਆਪ ਹੀ ਹੋ ਜਾਣੀ ਆ। ਉੱਥੇ ਕਿਸੇ ਨੂੰ ਦੱਸਣ ਦੀ ਲੋੜ ਨਹੀਂ ਰਹਿਣੀ ਵੀ ਫਲਾਣੀ ਥਾਂ ਜਾਂ ਇਹ ਨੇ ਇਹ ਨੇ, ਉੱਥੇ ਆਪਣੇ ਆਪ ਹੀ ਪ੍ਰਕਾਸ਼ ਹੋ ਜੂ। ਜਿਵੇਂ ਕਰੋੜਾਂ ਤਾਰਿਆਂ ਦੇ ਵਿੱਚੋਂ ਸੂਰਜ ਇਕੱਲਾ ਚਮਕਦਾ ਅਤੇ ਚੰਦ ਚਮਕਦਾ ਹੁੰਦਾ, ਇਸੇ ਤਰ੍ਹਾਂ ਉਹਨਾਂ ਦਾ ਜਿਹੜਾ ਹੈ ਸਾਰੀ ਦੁਨੀਆ ਦੇ ਵਿੱਚ ਇੱਕ ਪ੍ਰਕਾਸ਼ ਹੋਏਗਾ, ਸਾਰਿਆਂ ਨੂੰ ਪਤਾ ਲੱਗੇਗਾ, ਉੱਥੇ ਕਿਸੇ ਇੱਕ ਦੇ ਦੱਸਣ ਦੀ ਗੱਲ ਨਹੀਂ ਰਹੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।